ਵੀਰੋ ਨੂੰ ਯਾਦ ਹੀ ਨਹੀਂ ਸੀ ਕਿ ਉਸ ਦੇ ਜੀਵਨ ਵਿੱਚ ਖੁਸ਼ੀ ਆਖ਼ਰੀ ਵਾਰੀ ਕਦੋਂ ਆਈ ਸੀ। ਘਰ ਦੀਆਂ ਕੰਧਾਂ ਉਸ ਨੂੰ ਹਰ ਰੋਜ਼ ਹੋਰ ਨੇੜੇ ਆ ਕੇ ਦੱਬਦੀਆਂ। ਦਿਨ ਦੇ ਵੇਲੇ ਸਭ ਕੁਝ ਸਧਾਰਨ ਜਿਹਾ ਲੱਗਦਾ, ਪਰ ਜਿੱਦਾਂ ਹੀ ਦਿਨ ਢਲਦਾ, ਵੀਰੋ ਦੇ ਮਨ ਵਿੱਚ ਅਣਜਾਣਾ ਜਿਹਾ ਡਰ ਜਾਗ ਪੈਂਦਾ। ਚਤਰਾ ਉਸ ਦੀ ਜ਼ਿੰਦਗੀ ਵਿੱਚ ਇੱਕ ਐਸਾ ਨਾਂ ਸੀ ਜੋ ਕਦੇ ਸਹਾਰਾ ਲੱਗਦਾ ਸੀ, ਪਰ ਹੁਣ ਉਹ ਭਾਰ ਬਣ ਗਿਆ ਸੀ। ਪਹਿਲਾਂ ਉਹ ਧਿਆਨ ਦਿੰਦਾ ਸੀ, ਗੱਲਾਂ ਸੁਣਦਾ ਸੀ, ਹੱਸਦਾ ਸੀ, ਪਰ ਹੌਲੀ-ਹੌਲੀ ਉਸ ਦੀ ਮੌਜੂਦਗੀ ਵਿੱਚ ਸਖ਼ਤੀ ਆ ਗਈ ਸੀ। ਪਿਆਰ ਦੀ ਥਾਂ ਕਾਬੂ ਨੇ ਲੈ ਲਈ। ਵੀਰੋ ਅੰਦਰੋਂ ਜਾਣਦੀ ਸੀ ਕਿ ਇਹ ਰਿਸ਼ਤਾ ਗਲਤ ਦਿਸ਼ਾ ਵੱਲ ਜਾ ਰਿਹਾ, ਪਰ ਉਹ ਚੁੱਪ ਰਹੀ, ਕਿਉਂਕਿ ਪਿੰਡ ਵਿੱਚ ਚੁੱਪ ਰਹਿਣਾ ਹੀ ਅਕਸਰ ਸਿਆਣਪ ਮੰਨਿਆ ਜਾਂਦਾ ਸੀ। ਲਾਲੀ ਘਰ ਦੀ ਸਭ ਤੋਂ ਛੋਟੀ ਘੱਟ ਬੋਲਦੀ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਸਵਾਲ ਰਹਿੰਦੇ। ਕਈ ਵਾਰੀ ਉਹ ਵੀਰੋ ਵੱਲੋਂ ਅਜਿਹੀ ਨਜ਼ਰ ਨਾਲ ਤੱਕਦੀ, ਜਿਵੇਂ ਪੁੱਛ ਰਹੀ ਹੋਵੇ, "ਭੈਣ ਜੀ, ਤੁਸੀਂ ਠੀਕ ਹੋ?" ਵੀਰੋ ਹਰ ਵਾਰ ਨਜ਼ਰ ਫੇਰ ਲੈਂਦੀ। ਕਿਸ਼ਨਾ ਤੇ ਬਿਸ਼ਨ ਕੌਰ ਦੀ ਉਮਰ ਢਲ ਚੁੱਕੀ ਸੀ। ਉਹਨਾਂ ਨੂੰ ਘਰ ਦੀਆਂ ਅੰਦਰੂਨੀ ਹਲਚਲਾਂ ਦਾ ਅਹਿਸਾਸ ਤਾਂ ਸੀ, ਪਰ ਸਮਝਣ ਦੀ ਤਾਕਤ ਨਹੀਂ ਰਹੀ ਸੀ। ਵੀਰੋ ਨੇ ਇਹ ਗੱਲ ਸਮਝ ਕੇ ਹੀ ਸਭ ਕੁਝ ਆਪਣੇ ਅੰਦਰ ਦੱਬ ਕੇ ਰੱਖਿਆ ਹੋਇਆ ਸੀ। ਉਹ ਕਿਸੇ ਨਾਲ ਸਾਂਝਾ ਨਹੀਂ ਕਰਦੀ ਸੀ। ਚਤਰਾ ਅਕਸਰ ਰਾਤ ਨੂੰ ਆਉਂਦਾ। ਰਾਤ, ਜੋ ਪਹਿਲਾਂ ਸਕੂਨ ਦਿੰਦੀ ਸੀ, ਹੁਣ ਵੀਰੋ ਦੇ ਲਈ ਇਮਤਿਹਾਨ ਬਣ ਗਈ ਸੀ। ਉਸ ਦੇ ਕਦਮਾਂ ਦੀ ਆਵਾਜ਼ ਸੁਣ ਕੇ ਹੀ ਵੀਰੋ ਦਾ ਦਿਲ ਧੜਕਣ ਲੱਗ ਪੈਂਦਾ। ਇੱਕ ਰਾਤ ਜਦੋਂ ਘਰ ਦੇ ਵਿੱਚ ਬਹੁਤ ਚੁੱਪ ਸੀ, ਚਾਰੇ ਪਾਸੇ ਖਾਮੋਸ਼ੀ ਸੀ, ਲਾਲੀ ਅਚਾਨਕ ਜਾਗ ਪਈ। ਉਸ ਨੇ ਦਰਵਾਜ਼ੇ ਪਾਸੇ ਪਰਛਾਵਾਂ ਵੇਖਿਆ। ਉਸ ਦੇ ਸਾਹ ਰੁਕ ਗਏ। ਉਹ ਕੁਝ ਸਮਝ ਪਾਉਂਦੀ, ਇਸ ਤੋਂ ਪਹਿਲਾਂ ਹੀ ਪਰਛਾਵਾਂ ਹਟ ਗਿਆ। ਅਗਲੇ ਦਿਨ ਲਾਲੀ ਨੇ ਵੀਰੋ ਨੂੰ ਪੁੱਛਿਆ, "ਭੈਣ ਜੀ, ਰਾਤ ਨੂੰ ਕੋਈ ਆਇਆ ਸੀ?" ਵੀਰੋ ਹੱਥੋਂ ਕੰਮ ਛੱਡੀ ਬੈਠੀ ਸੀ। "ਨਹੀਂ, ਤੈਨੂੰ ਭਰਮ ਹੋਇਆ ਹੋਣਾ।" ਉਹ ਇਹ ਕਹਿ ਕੇ ਚੁੱਪ ਹੋ ਗਈ ਸੀ। ਪਰ ਉਸ ਦੀ ਆਵਾਜ਼ ਵਿੱਚ ਇੱਕ ਘਬਰਾਹਟ ਤੇ ਡਰ ਸੀ। ਉਸ ਰਾਤ ਚਤਰੇ ਦੇ ਬੋਲ ਬਦਲੇ ਹੋਏ ਸਨ। ਉਸ ਨੇ ਵੀਰੋ ਨੂੰ ਧਮਕੀ ਦਿੱਤੀ ਸੀ, ਇਸ਼ਾਰਿਆਂ ਵਿੱਚ, ਅੱਧੀਆਂ ਗੱਲਾਂ ਵਿੱਚ। ਇਸ ਲਈ ਉਸ ਨੇ ਕਿਹਾ, "ਮੇਰੀ ਗੱਲ ਮੰਨ ਲੈ, ਨਹੀਂ ਤਾਂ ਨਤੀਜੇ ਮਾੜੇ ਹੋ ਸਕਦੇ ਨੇ।" ਚਤਰੇ ਨੇ ਬੜੀ ਸਖ਼ਤੀ ਨਾਲ ਵੀਰੋ ਨੂੰ ਇਹ ਗੱਲ ਕਹਿ ਦਿੱਤੀ ਸੀ ਤੇ ਵੀਰੋ ਨੇ ਪਹਿਲੀ ਵਾਰੀ ਸਾਫ਼ ਮਹਿਸੂਸ ਕੀਤਾ ਕਿ ਇਹ ਪਿਆਰ ਨਹੀਂ, ਇਹ ਡਰ ਹੈ। ਉਹ ਪੂਰੀ ਰਾਤ ਨਹੀਂ ਸੋਈ। ਉਸ ਦੇ ਮਨ ਦੇ ਵਿੱਚ ਸਵਾਲਾਂ ਦਾ ਹੜ੍ਹ ਸੀ, ਕੀ ਮੈਂ ਆਪਣੀ ਚੁੱਪ ਨਾਲ ਲਾਲੀ ਨੂੰ ਖ਼ਤਰੇ ਵਿੱਚ ਪਾ ਰਹੀ ਹਾਂ?
ਕੀ ਡਰ ਕਰਕੇ ਮੈਂ ਗਲਤ ਨੂੰ ਸਹੀ ਬਣਨ ਦੇ ਰਹੀ ਹਾਂ? ਸਵੇਰੇ ਵੀਰੋ ਨੇ ਲਾਲੀ ਨੂੰ ਨੇੜੇ ਬਿਠਾਇਆ। "ਜੇ ਕਦੇ ਮੈਂ ਕਮਜ਼ੋਰ ਲੱਗਾਂ, ਤੂੰ ਡਰੀਂ ਨਾ," ਉਹ ਹੌਲੀ ਬੋਲੀ। ਲਾਲੀ ਦੀਆਂ ਅੱਖਾਂ ਭਰ ਆਈਆਂ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਉਸੇ ਦਿਨ ਸ਼ਾਮ ਨੂੰ ਚਤਰਾ ਫੇਰ ਆਇਆ। ਇਸ ਵਾਰ ਉਸ ਦਾ ਰਵੱਈਆ ਹੋਰ ਵੀ ਸਖ਼ਤ ਸੀ ਤੇ ਹੁਣ ਫੈਸਲਾ ਕਰ ਉਸ ਨੇ ਕਿਹਾ ਕਿ ਵੀਰੋ, ਤੂੰ ਮੇਰੀ ਗੱਲ ਮੰਨੀ ਨਹੀਂ। ਉੱਧਰੋਂ ਵੀਰੋ ਦਾ ਸਰੀਰ ਕੰਬ ਰਿਹਾ ਸੀ, ਪਰ ਮਨ ਵਿੱਚ ਅਜੀਬ ਸ਼ਾਂਤੀ ਸੀ। ਉਸ ਨੇ ਕਿਹਾ, "ਫੈਸਲਾ ਮੈਂ ਕਰ ਚੁੱਕੀ ਹਾਂ। ਮੈਂ ਚੁੱਪ ਨਹੀਂ ਰਵਾਂਗੀ।" ਚਤਰਾ ਉੱਚੀ ਹੱਸਿਆ, ਪਰ ਉਸ ਹਾਸੇ ਦੇ ਵਿੱਚ ਇੱਕ ਖ਼ਤਰਾ ਸੀ। ਉਸ ਨੇ ਕਿਹਾ, "ਤੂੰ ਨਹੀਂ ਜਾਣਦੀ ਕਿ ਮੈਂ ਕੀ ਕਰ ਸਕਦਾਂ।" ਵੀਰੋ ਨੇ ਦਰਵਾਜ਼ਾ ਖੋਲ੍ਹ ਕੇ ਉੱਚੀ ਆਵਾਜ਼ ਦੇ ਵਿੱਚ ਬਿਸ਼ਨ ਕੌਰ ਨੂੰ ਬੁਲਾਇਆ। ਘਰ ਦੀ ਖਾਮੋਸ਼ੀ ਟੁੱਟ ਗਈ ਸੀ। ਉੱਥੇ ਲਾਲੀ ਵੀ ਆ ਗਈ ਤੇ ਕਿਸ਼ਨਾ ਵੀ ਜਾਗ ਪਿਆ ਸੀ। ਉਸੇ ਪਲ ਵੀਰੋ ਨੇ ਸਭ ਕੁਝ ਬਿਆਨ ਕਰ ਦਿੱਤਾ। ਡਰ, ਧਮਕੀਆਂ, ਰਾਤਾਂ ਦਾ ਸਹਿਮ। ਬਿਸ਼ਨ ਕੌਰ ਦੀਆਂ ਅੱਖਾਂ ਦੇ ਵਿੱਚ ਪਛਤਾਵਾ ਸੀ। "ਅਸੀਂ ਸਮਝ ਹੀ ਨਾ ਸਕੇ," ਉਹ ਬੋਲੀ। ਚਤਰੇ ਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਹਨੇਰਾ ਹੁਣ ਉਸ ਦੇ ਕੋਲ ਸੀ, ਘਰ ਵਿੱਚ ਨਹੀਂ। ਅਗਲੇ ਕੁਝ ਦਿਨ ਔਖੇ ਸਨ। ਗੱਲਾਂ ਪਿੰਡ ਵਿੱਚ ਫੈਲੀਆਂ। ਬਹੁਤ ਗੱਲਾਂ ਹੋਈਆਂ, ਉਂਗਲਾਂ ਵੀ ਉੱਠੀਆਂ, ਪਰ ਵੀਰੋ ਹੁਣ ਟੁੱਟੀ ਨਹੀਂ ਸੀ। ਲਾਲੀ ਉਸ ਦੇ ਨਾਲ ਖੜ੍ਹੀ ਸੀ। ਤੇ ਬਿਸ਼ਨ ਕੌਰ ਵੀ। ਰਾਤਾਂ ਫੇਰ ਆਈਆਂ, ਪਰ ਹੁਣ ਉਹ ਡਰ ਨਹੀਂ ਸੀ। ਘਰ ਵਿੱਚ ਰੌਸ਼ਨੀ ਸੀ ਤੇ ਸੱਚ ਦੀ। ਵੀਰੋ ਨੇ ਸਮਝ ਲਿਆ ਸੀ ਕਿ ਡਰ ਕੇ ਜ਼ਿੰਦਗੀ ਨਹੀਂ ਲੰਘ ਸਕਦੀ। ਕਈ ਵਾਰੀ ਸੁਰੱਖਿਆ ਨਹੀਂ ਹੁੰਦੀ, ਕੈਦ ਹੁੰਦੀ ਆ। ਇਹ ਗੱਲ ਵੀਰੋ ਨੂੰ ਸਮਝ ਆ ਗਈ ਸੀ ਅਤੇ ਉਹ ਕੈਦ ਤੋੜਨ ਲਈ ਇਨਸਾਨ ਕੋਲ ਹਿੰਮਤ ਚਾਹੀਦੀ ਹੈ। ਵੀਰੋ ਨੇ ਉਹ ਹਿੰਮਤ ਕਿੱਦਾਂ ਇਕੱਠੀ ਕੀਤੀ, ਉਹ ਮੈਂ ਤੁਹਾਨੂੰ ਇਸ ਕਹਾਣੀ ਵਿੱਚ ਦੱਸਿਆ। ਪਰ ਤੁਸੀਂ ਜਾਣਦੇ ਹੋ ਕਿ ਵੀਰੋ ਆਖਰ ਇਸ ਚੱਕਰ ਵਿੱਚ ਫਸੀ ਕਿੱਦਾਂ ਸੀ? ਵੀਰੋ ਵੀਰੋ ਬਹੁਤ ਹੀ ਸੋਹਣੀ ਕੁੜੀ ਸੀ। ਵੀਰੋ ਦੇ ਦਿਲ ਵਿੱਚ ਪਿਆਰ ਕਦੋਂ ਡਰ ਬਣ ਗਿਆ ਸੀ, ਇਹ ਉਸ ਨੂੰ ਆਪ ਵੀ ਪਤਾ ਨਹੀਂ ਲੱਗਾ ਸੀ। ਉਹ ਪਿਆਰ ਉਸ ਲਈ ਕਦੋਂ ਖ਼ਤਰਾ ਬਣ ਗਿਆ ਸੀ, ਇਹ ਵੀ ਨਹੀਂ ਪਤਾ ਲੱਗਾ। ਕਦੇ ਉਹ ਚਤਰੇ ਨੂੰ ਆਪਣੇ ਜੀਵਨ ਦੀ ਆਸ ਸਮਝਦੀ ਤੇ ਕਦੇ ਉਸ ਦੇ ਨਾਲ ਸਹਿਮ ਜਾਂਦੀ। ਘਰ ਦੇ ਅੰਦਰਲੇ ਕਮਰੇ ਜਿਵੇਂ ਹੀ ਹਰ ਰਾਤ ਉਸ ਦੇ ਮਨ ਦੀ ਉਲਝਣ ਨੂੰ ਸੁਣਦੇ ਰਹਿੰਦੇ। ਲਾਲੀ ਘਰ ਦੀ ਖਾਮੋਸ਼ੀ ਸੀ। ਬਹੁਤ ਘੱਟ ਬੋਲਦੀ ਸੀ, ਪਰ ਬਹੁਤ ਕੁਝ ਵੇਖਦੀ। ਵੀਰੋ ਨੂੰ ਲੱਗਦਾ ਸੀ ਕਿ ਲਾਲੀ ਅਣਜਾਣ ਆ, ਪਰ ਅੱਖਾਂ ਕਈ ਵਾਰੀ ਦਿਲ ਤੋਂ ਵੀ ਵੱਧ ਗੱਲਾਂ ਕਰ ਲੈਂਦੀਆਂ ਨੇ। ਕਿਸ਼ਨਾ ਤੇ ਬਿਸ਼ਨ ਕੌਰ ਦੀ ਉਮਰ ਨਾਲ ਆਪਣੀ ਥਕਾਵਟ ਤੇ ਘਰ ਨੂੰ ਹੋਰ ਵੀ ਨਿਰਵਾਕ ਬਣਾ ਦਿੱਤਾ ਸੀ।
ਚਤਰਾ ਇੱਕ ਐਸਾ ਨਾਂ ਜੋ ਵੀਰੋ ਦੇ ਮਨ ਵਿੱਚ ਕਦੇ ਤਾਂ ਸਹਾਰਾ ਬਣ ਜਾਂਦਾ ਤੇ ਕਦੇ ਖਤਰਾ, ਅਤੇ ਉਹ ਹਮੇਸ਼ਾ ਰਾਤ ਨੂੰ ਆਉਂਦਾ, ਜਿਵੇਂ ਹਨੇਰਾ ਉਸ ਦਾ ਰਸਤਾ ਹੋਵੇ। ਵੀਰੋ ਉਸ ਦੀ ਉਡੀਕ ਕਰਦੀ, ਪਰ ਹਰ ਕਦਮ ਨਾਲ ਅੰਦਰੋਂ ਟੁੱਟਦੀ ਵੀ ਜਾਂਦੀ ਸੀ, ਕਿਉਂਕਿ ਉਹ ਪਿਆਰ ਜਦੋਂ ਕਾਬੂ ਬਣ ਜਾਵੇ ਤਾਂ ਸਾਹ ਲੈਣਾ ਵੀ ਔਖਾ ਹੋ ਜਾਂਦਾ। ਇੱਕ ਰਾਤ ਘਰ ਵਿੱਚ ਇੱਕ ਅਜੀਬ ਹੀ ਤਣਾਅ ਸੀ। ਲਾਲੀ ਦੀਆਂ ਅੱਖਾਂ ਵਿੱਚ ਚਮਕ ਨਹੀਂ, ਚੌਕਸੀ ਸੀ। ਵੀਰੋ ਨੇ ਮਹਿਸੂਸ ਕੀਤਾ ਸੀ ਕਿ ਹੁਣ ਗੱਲਾਂ ਚੁੱਪ ਨਹੀਂ ਰਹਿੰਦੀਆਂ ਅਤੇ ਚਤਰੇ ਦੇ ਬੋਲਾਂ ਵਿੱਚ ਇੱਕ ਅਜੀਬ ਹੀ ਸਖਤੀ ਆ ਗਈ ਸੀ ਜੋ ਪਹਿਲਾਂ ਨਹੀਂ ਸੀ। ਉਹ ਵੀਰੋ ਦੀਆਂ ਹੱਦਾਂ ਨੂੰ ਲੰਘਣ ਲੱਗ ਪਿਆ ਸੀ, ਬੋਲਾਂ ਨਾਲ, ਇਸ਼ਾਰਿਆਂ ਨਾਲ ਤੇ ਉੱਤੋਂ ਧਮਕੀਆਂ ਨਾਲ। ਉਹ ਉਸ ਨੂੰ ਕਹਿੰਦਾ ਸੀ, ਜੇ ਤੂੰ ਮੇਰੀ ਨਹੀਂ ਤਾਂ ਕਿਸੇ ਦੀ ਨਹੀਂ। ਚਤਰੇ ਦੇ ਸ਼ਬਦ ਵੀਰੋ ਦੇ ਕੰਨਾਂ ਵਿੱਚ ਸੂਈਆਂ ਵਾਂਗ ਚੁਭਦੇ ਸੀ। ਇਹ ਪਿਆਰ ਨਹੀਂ ਸੀ, ਇਹ ਇੱਕ ਕਾਬੂਪਣ ਸੀ। ਵੀਰੋ ਨੇ ਪਹਿਲੀ ਵਾਰ ਆਪਣੇ ਅੰਦਰ ਹਿੰਮਤ ਇਕੱਠੀ ਕੀਤੀ ਸੀ ਤੇ ਉਸ ਨੇ ਸਮਝ ਲਿਆ ਸੀ ਕਿ ਡਰ ਦੇ ਨਾਲ ਸਮਾਂ ਨਹੀਂ ਲੰਘਣ ਲੱਗਾ, ਆਖਰ ਉਸ ਨੂੰ ਹਿੰਮਤ ਕਰਨੀ ਪੈਣੀ ਆ। ਵੀਰੋ ਆਪਣੇ ਅੰਦਰ ਹਿੰਮਤ ਇਕੱਠੀ ਕਰ ਰਹੀ ਸੀ ਅਤੇ ਇਸ ਹਿੰਮਤ ਨਾਲ ਹੀ ਉਸ ਨੇ ਆਪਣੇ ਆਪ ਨੂੰ ਉਸ ਤੋਂ ਰਿਹਾ ਕਰਵਾਇਆ। ਦੋਸਤੋ, ਇਹ ਕਹਾਣੀ ਤੋਂ ਸਾਨੂੰ ਕੀ ਸਿੱਖ ਮਿਲਦੀ ਹੈ? ਪਤਾ ਨਹੀਂ ਇਸ ਸੰਸਾਰ ਵਿੱਚ, ਇਸ ਸਮਾਜ ਵਿੱਚ ਕਿੰਨੀਆਂ ਕੁ ਵੀਰੋ ਨੇ ਤੇ ਕਿੰਨੇ ਕੁ ਚਤਰੇ ਨੇ, ਜਿਹੜੀਆਂ ਆਪਣੇ ਪਰਿਵਾਰ ਤੋਂ ਡਰਦੀਆਂ, ਆਪਣੇ ਆਪ ਤੋਂ ਡਰਦੀਆਂ, ਇਸ ਸਮਾਜ ਤੋਂ ਡਰਦੀਆਂ, ਚਤਰੇ ਵਰਗੇ ਲੋਕਾਂ ਦੇ ਕਾਬੂ ਆ ਜਾਂਦੀਆਂ ਨੇ ਤੇ ਫਿਰ ਉਹ ਆਪਣੀ ਬਦਨਾਮੀ ਤੋਂ ਡਰਦੀਆਂ ਆਪਣੇ ਆਪ ਨੂੰ ਦਿਨ ਰਾਤ ਬਰਬਾਦ ਕਰਦੀਆਂ ਨੇ। ਇਹ ਕਹਾਣੀ ਸਾਨੂੰ ਸੀਖ ਦਿੰਦੀ ਹੈ ਕਿ ਕੁੜੀਆਂ ਨੂੰ ਹਮੇਸ਼ਾ ਹਿੰਮਤ ਰੱਖਣੀ ਚਾਹੀਦੀ ਹੈ, ਹਿੰਮਤ ਨਾਲ ਡਰ ਦਾ ਸਾਹਮਣਾ ਕਰਨਾ ਚਾਹੀਦਾ ਹੈ। ਕਿਸੇ ਨੂੰ ਆਪਣੇ ਆਪ 'ਤੇ ਇੰਨਾ ਹਾਵੀ ਨਾ ਹੋਣ ਦਿਓ ਕਿ ਉਹ ਤੁਹਾਨੂੰ ਧਮਕੀਆਂ ਦੇ ਕੇ ਤੁਹਾਨੂੰ ਹੀ ਡਰਾਵੇ। ਇਸ ਲਈ ਹਮੇਸ਼ਾ ਸੋਚ ਸਮਝ ਕੇ ਰਿਸ਼ਤਾ ਬਣਾਓ ਤੇ ਹਮੇਸ਼ਾ ਹਿੰਮਤ ਦੇ ਨਾਲ, ਪੂਰੇ ਸੋਚ ਸਮਝ ਦੇ ਨਾਲ ਇਨਸਾਨ ਨੂੰ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ, ਕਿਉਂਕਿ ਜੇ ਤੁਸੀਂ ਡਰਦੇ ਹੋ ਤਾਂ ਤੁਹਾਨੂੰ ਦੁਨੀਆ ਹੋਰ ਡਰਾਉਂਦੀ ਆ। ਤੇ ਹਮੇਸ਼ਾ ਕੁੜੀਆਂ ਨੂੰ ਮੈਂ ਬੇਨਤੀ ਕਰਾਂਗੀ ਕਿ ਅਜਿਹੇ ਮੁੰਡਿਆਂ ਤੋਂ ਦੂਰ ਰਹੋ, ਅਜਿਹੇ ਲੋਕਾਂ ਤੋਂ ਦੂਰ ਰਹੋ ਜੋ ਤੁਹਾਡੇ ਨਾਲ ਇੱਦਾਂ ਦਾ ਸਲੂਕ ਕਰਦੇ ਨੇ। ਹਮੇਸ਼ਾ ਆਪਣੇ ਮਾਂ ਪਿਓ ਦੇ ਕਹਿਣੇ ਵਿੱਚ ਰਹੋ। ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਊਗੀ। ਜੇਕਰ ਚੰਗੀ ਲੱਗੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੀ ਪਤਾ ਕੋਈ ਵੀਰੋ ਕਿਸੇ ਚਤਰੇ ਤੋਂ ਹੁਣ ਵੀ ਸਮਾਜ ਵਿੱਚ ਕਿਤੇ ਨਾ ਕਿਤੇ ਔਖੀ ਹੋਵੇ ਤੇ ਇਹ ਕਹਾਣੀ ਸੁਣ ਕੇ ਉਸ ਵਿੱਚ ਹਿੰਮਤ ਆ ਜਾਵੇ ਤੇ ਉਹ ਆਪਣੇ ਆਪ ਨੂੰ ਉਸ ਕੈਦ ਤੋਂ, ਉਸ ਨਰਕ ਤੋਂ ਛੁਡਾ ਸਕੇ। ਉਮੀਦ ਕਰਦੀ ਹਾਂ ਇਹ ਕਹਾਣੀ ਚੰਗੀ ਲੱਗੀ ਹੋਊਗੀ। ਬਸ ਇਸ ਕਹਾਣੀ ਰਾਹੀਂ ਤੁਹਾਨੂੰ ਇਹੀ ਮੈਸੇਜ ਦੇਣਾ ਸੀ। ਧੰਨਵਾਦ ਜੀ।